ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ETV Bharat ਤੇ ਮੈਂ ਤੁਹਾਡੇ ਨਾਲ ਇਤਰਮਨ। ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਚਾਰ ਆਪਣੇ ਆਖਰੀ ਪੜਾਅ ਦੇ ਵਿੱਚ ਹੈ। ਉੱਥੇ ਹੀ ਦੂਜੇ ਪਾਸੇ ਇਸ ਵਾਰ ਪੰਜਾਬ ਦੀਆਂ ਕੁਝ ਸੀਟਾਂ ਅਜਿਹੀਆਂ ਨੇ ਜਿੱਥੋਂ ਕਿ ਜੇਲ੍ਹ ਦੇ ਵਿੱਚੋਂ ਉਮੀਦਵਾਰ ਚੋਣ ਲੜ ਰਹੇ ਨੇ ਤੇ ਉਹਨਾਂ ਦੇ ਵਿੱਚੋਂ Amritpal Singh, ਜੋ ਕਿ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਖਡੂਰ ਸਾਹਿਬ ਦੀ ਪੰਥਕ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ। ਉੱਥੇ ਦੂਸਰੇ ਪਾਸੇ ਸ਼ਿਵ ਸੈਨਾ ਦੇ ਆਗੂ ਦਾ ਕਤਲ ਕਰਨ ਵਾਲਾ ਸੰਦੀਪ ਸਿੰਘ ਸਨੀ ਵੀ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਹੈ, ਜਿਸ ਨੂੰ ਲੈ ਕੇ ਆਮ ਲੋਕਾਂ ਦਾ ਕਹਿਣਾ ਹੈ ਕਿ ਚੋਣ ਲੜਨਾ ਸੰਵਿਧਾਨਕ ਹੱਕ ਹੈ ਅਤੇ ਸੰਵਿਧਾਨਿਕ ਚੋਣਾਂ ਦੇ ਵਿੱਚ ਵੀ ਖੜੇ ਹੋਣਾ, ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਹੁੰਦਾ ਹੈ। ਤਾਂ ਉਹਨਾਂ ਸਭ ਦੇ ਆਪਣੇ ਆਪਣੇ ਅਧਿਕਾਰ, ਉਹਨਾਂ ਨੂੰ ਵਰਤਣ ਦੀ ਪੂਰੀ ਆਜ਼ਾਦੀ ਹੈ। ਸੋ ਸਾਡੀ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਅਸੀਂ ਇਹੀ ਜਾਣਾਂਗੇ ਕਿ ਆਖਰਕਾਰ ਜਿਹੜਾ ਇੱਕ ਵਿਅਕਤੀ ਜੇਲ੍ਹ ਦੇ ਵਿੱਚ ਬੰਦ ਹੈ, ਕਿ ਉਹ ਚੋਣਾਂ ਲੜ ਸਕਦਾ ਹੈ, ਕਿ ਇਸ ਤੋਂ ਪਹਿਲਾਂ ਵੀ ਕਿਸੇ ਉਮੀਦਵਾਰ ਦੇ ਵੱਲੋਂ ਚੋਣਾਂ ਲੜੀਆਂ ਗਈਆਂ ਸਨ ਤਾਂ ਕਿ ਕੋਈ ਜਿੱਤ ਪ੍ਰਾਪਤ ਹੋਈ ਸੀ। ਉਹ ਸਾਰੀ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ ਜੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਅੰਮ੍ਰਿਤਪਾਲ ਅਤੇ ਸੰਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨੇ। ਸਭ ਤੋਂ ਪਹਿਲਾਂ ਅਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ। ਅੰਮ੍ਰਿਤਪਾਲ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਨੇ, ਜਿਨ੍ਹਾਂ ਨੂੰ ਕਿ ਅਪ੍ਰੈਲ ਦੇ ਵਿੱਚ 2023 ਚ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ ਤੇ ਹੁਣ ਅੰਮ੍ਰਿਤਪਾਲ ਆਪਣੀ ਸਿਆਸੀ ਬਾਜ਼ੀ ਖੇਡਣ ਲਈ ਪੂਰੀ ਤਰ੍ਹਾਂ ਤਿਆਰ ਨੇ ਅਤੇ ਆਪਣੇ ਪੰਥਕ ਅਤੇ ਸਿਆਸੀ ਮੁੱਦਿਆਂ ਨੂੰ ਲੈ ਕੇ ਤੇ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। ਭਾਵੇਂ ਕਿ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੰਦ ਹੈ, ਪਰ ਉਸਦੇ ਮਾਪਿਆਂ ਅਤੇ ਉਸਦੇ ਚਾਹਣ ਵਾਲਿਆਂ ਦੇ ਵੱਲੋਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਤਰੀਕੇ ਨਾਲ ਸਾਲ 2022 ਦੇ ਵਿੱਚ ਵੀ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦਾ ਕਤਲ ਕਰਨ ਦੇ ਇਲਜ਼ਾਮਾਂ ਦੇ ਵਿੱਚ ਬੰਦ ਸੰਦੀਪ ਸਿੰਘ ਸੰਨੀ ਵੀ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਨਿਤਰੇ ਨੇ, ਜਿਨ੍ਹਾਂ ਦੇ ਵੱਲੋਂ ਖੂਬ ਚੋਣ ਪ੍ਰਚਾਰ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਕੀਤਾ ਜਾ ਰਿਹਾ ਹੈ। ਚੋਣਾਂ ਤੋਂ ਪਹਿਲਾਂ ਉਸਦੇ ਪਰਿਵਾਰ ਨਾਲ ਸਿੱਖ ਸੰਗਠਨਾਂ ਦੀ ਬੈਠਕ ਹੁੰਦੀ ਹੈ। ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਸੰਦੀਪ ਦੇ ਵੱਲੋਂ ਇਹ ਫੈਸਲਾ ਲਿਆ ਜਾਂਦਾ ਹੈ। ਸੰਦੀਪ ਕੱਪੜੇ ਦੀ ਦੁਕਾਨ ਚਲਾਉਂਦਾ ਸੀ ਅਤੇ ਸ਼ਿਵ ਸੈਨਾ ਦੇ ਆਗੂ ਸੂਰੀ ਉਸ ਦੀ ਦੁਕਾਨ ਦੇ ਬਾਹਰ ਪ੍ਰਦਰਸ਼ਨ ਕਰ ਰਿਹਾ ਸੀ, ਜਿਸ ਤੋਂ ਉਹ ਕਾਫੀ ਨਾਰਾਜ਼ ਸੀ। ਸੰਦੀਪ ਸੂਰੀ ਤੋਂ ਕਾਫੀ ਨਾਰਾਜ਼ ਸੀ ਕਿਉਂਕਿ ਉਸ ਦੀ ਦੁਕਾਨ ਦੇ ਬਾਹਰ ਉਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਨਾਰਾਜ਼ਗੀ ਦੇ ਚੱਲਦਿਆਂ ਉਸ ਦੇ ਵੱਲੋਂ ਇਸ ਕਤਲ ਨੂੰ ਅੰਜਾਮ ਦਿੱਤਾ ਗਿਆ। ਉੱਥੇ ਹੀ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਲਗਾਤਾਰ ਇੱਕ ਪਾਸੇ ਜਦੋਂ ਤੋਂ ਅੰਮ੍ਰਿਤਪਾਲ ਅਤੇ ਸੰਦੀਪ ਸਿੰਘ ਸੰਨੀ ਨੇ ਚੋਣਾਂ ਲੜਨ ਦਾ ਐਲਾਨ ਕੀਤਾ ਹੈ, ਤਾਂ ਪਾਰਟੀਆਂ ਦੇ ਵੱਲੋਂ ਹੀ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਕਾਂਗਰਸ ਦੇ ਵੱਲੋਂ ਹੋਵੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਇੱਕ ਪੰਥਕ ਪਾਰਟੀ ਕਿਹਾ ਜਾਂਦਾ ਹੈ, ਪਰ ਦੂਸਰੇ ਪਾਸੇ ਉਸ ਪੰਥਕ ਪਾਰਟੀ ਦੇ ਵੱਲੋਂ ਹੀ ਇਹਨਾਂ ਲੋਕ ਸਭਾ ਦੇ ਵਿੱਚ ਸ਼੍ਰੀ ਖਡੂਰ ਸਾਹਿਬ, ਜੋ ਕਿ ਪੰਥਕ ਸੀਟ ਹੈ, ਉਸ ਤੋਂ ਲੜ ਰਹੇ ਉਮੀਦਵਾਰ ਅੰਮ੍ਰਿਤਪਾਲ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਆਰਐਸਐਸ ਦਾ ਬੰਦਾ ਹੈ, ਇਸ ਕਰਕੇ ਉਹ ਚੋਣਾਂ ਦੇ ਵਿੱਚ ਉਤਰਿਆ, ਜਦਕਿ ਪਹਿਲਾਂ ਅਜਿਹੀ ਕੋਈ ਵੀ ਰਣਨੀਤੀ ਉਸਨੇ ਨਹੀਂ ਬਣਾਈ ਸੀ। ਸੋ ਇਸ ਕਰਕੇ ਉਹਨਾਂ ਦੇ ਵੱਲੋਂ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਸ ਵੱਲ ਧਿਆਨ ਨਾ ਦਿੱਤਾ ਜਾਵੇ। ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਆਖਰਕਾਰ ਉਹ ਕਿਹੜੇ ਨਿਯਮ ਨੇ ਜਿਨ੍ਹਾਂ ਦੇ ਮੁਤਾਬਕ ਇੱਕ ਉਮੀਦਵਾਰ ਚੋਣ ਲੜ ਸਕਦਾ ਹੈ ਅਤੇ ਜੇਲ੍ਹ ਦੇ ਵਿੱਚੋਂ ਚੋਣਾਂ ਲੜਨ ਬਾਰੇ ਕਾਨੂੰਨ ਕੀ ਕਹਿੰਦਾ ਹੈ। ਲੋਕ ਸਭਾ ਦੇ ਵਿੱਚ ਖੜੇ ਹੋਣ ਲਈ ਉਮੀਦਵਾਰ ਦੀ ਘੱਟ ਤੋਂ ਘੱਟ ਉਮਰ 25 ਸਾਲ ਹੋਣੀ ਚਾਹੀਦੀ ਹੈ ਅਤੇ ਉਹ ਜੇਲ੍ਹ ਦੇ ਵਿੱਚੋਂ ਵੀ ਚੋਣ ਮੈਦਾਨ ਦੇ ਵਿੱਚ ਉਤਰ ਸਕਦਾ ਹੈ। ਮੌਜੂਦਾ ਕਾਨੂੰਨ ਦੇ ਮੁਤਾਬਕ ਜੇਕਰ ਕਿਸੇ ਨੂੰ ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਘੱਟ ਤੋਂ ਘੱਟ 2 ਸਾਲ ਦੀ ਸਜ਼ਾ ਹੁੰਦੀ ਹੈ, ਤਾਂ ਉਹ ਚੋਣ ਨਹੀਂ ਲੜ ਸਕਦਾ। ਇੰਨਾ ਹੀ ਨਹੀਂ, ਜੇਲ੍ਹ ਤੋਂ ਰਿਹਾ ਹੋਣ ਦੀ ਤਾਰੀਖ ਤੋਂ ਲੈ ਕੇ ਅਗਲੇ 6 ਸਾਲ ਤੱਕ ਵੀ ਉਸ ਦੇ ਚੋਣ ਲੜਨ ਤੇ ਪਾਬੰਦੀ ਲਗਾਈ ਗਈ ਹੈ। ਇਸ ਤੋਂ ਇਲਾਵਾ ਜੇਕਰ ਕੋਈ ਵੀ ਜੇਲ੍ਹ ਦੇ ਵਿੱਚ ਅੰਡਰ ਟਰਾਇਲ ਕੈਦੀ ਹੈ, ਤਾਂ ਉਸ ਨੂੰ ਚੋਣਾਂ ਦੇ ਵਿੱਚ ਖੜੇ ਹੋਣ ਦੀ ਪੂਰੀ ਇਜਾਜ਼ਤ ਹੈ, ਪਰ ਉਸ ਨੂੰ ਵੋਟ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਹਾਲਾਂਕਿ ਜੇਕਰ ਕੋਈ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ ਤਾਂ ਉਹ ਬਾਹਰ ਜਾ ਚੁੱਕਾ ਹੈ, ਤਾਂ ਬਾਹਰ ਜਾ ਕੇ ਜ਼ਰੂਰ ਆਪਣੀ ਵੋਟ ਦਾ ਭੁਗਤਾਨ ਕਰ ਸਕਦਾ ਹੈ। ਇਸ ਸਾਰੇ ਮਾਮਲੇ ਬਾਰੇ ਸੀਨੀਅਰ ਵਕੀਲ ਬਲਦੇਵ ਸਿੰਘ ਕੁਮਾਰ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਜੇ ਤਾਂ ਕੋਈ ਅੰਡਰ ਟਰਾਇਲ ਬੰਦਾ, ਉਹ ਤਾਂ ਮੇਰੀ ਪਹਿਲੇ ਗੱਲ ਹੋਈ ਕਿ ਉਹ ਇਲੈਕਸ਼ਨ ਜਿਹੜਾ ਹੈਗਾ ਵੇ ਵੋਟ ਪਾ ਸਕਦਾ, ਠੀਕ ਹੈ ਨਾ, ਤੇ ਇਲੈਕਸ਼ਨ ਜਿਹੜਾ ਲੜ ਵੀ ਸਕਦਾ। ਜਿਹੜੇ ਬੰਦੇ ਨੂੰ ਕਸਟਡੀ ਦੇ ਵਿੱਚ ਹੈ, ਬੰਦਾ ਜਿਹਨੂੰ ਮਤਲਬ ਸਜ਼ਾ ਹੋਈ ਹੈ, ਕਨਵਿਕਟਡ ਆ, ਕਨਵਿਕਟਡ ਬੰਦਾ ਰਾਈਟ ਇਹ ਹੈ, ਜਿਹੜੇ ਇੱਕ ਤਾਂ ਪੈਟੀ ਅਫੈਂਸਸ ਨੇ, ਜਿਹੜੇ ਲੈਸ ਦੈਨ 2 ਇਅਰਸ ਨੇ, ਉਹ ਤਾਂ 2 ਸਾਲ ਤੱਕ ਬੰਦਾ ਜਿਹੜੇ ਇਲੈਕਸ਼ਨ ਹੈ ਨਹੀਂ ਲੜ ਸਕਦਾ। ਤੇ ਜੇਕਰ ਉਹ ਹੀਨੀਅਸ ਕ੍ਰਾਈਮ ਹੈ ਜਾਂ ਸੀਰੀਅਸ ਅਫੈਂਸ ਹੈ, ਉਹਦੇ ਵਿੱਚ ਕੀ ਹੈ ਕਿ 2 ਸਾਲ ਤੋਂ ਬਾਅਦ ਜੇ ਬੰਦੇ ਦੀ ਕਨਵਿਕਸ਼ਨ ਹੋਈ ਹੈ, 2 ਸਾਲ ਪਲੱਸ 6 ਸਾਲ ਹੋਰ ਨੇ, ਉਹ 8 ਸਾਲ, ਜੇ ਬੰਦੇ ਨੂੰ 10 ਸਾਲ ਦੀ ਕੈਦ ਹੋਈ ਹੈ, 16 ਸਾਲ ਤੱਕ ਇਲੈਕਸ਼ਨ ਨਹੀਂ ਲੜ ਸਕਦਾ। ਜਿਹੜੀ ਉਹਦੀ ਕਸਟਡੀ ਹੈ, ਜਦੋਂ ਵੀ ਖਤਮ ਹੋਈ ਹੈ, ਜਦੋਂ ਵੀ ਜੇਲ੍ਹ 'ਚ ਬਾਹਰ ਆ ਗਿਆ, 20 ਸਾਲ ਦੀ ਸਜ਼ਾ, ਚਾਹੇ ਉਹ 18 'ਚ ਬਾਹਰ ਆਇਆ, ਚਾਹੇ ਉਹਨੂੰ ਕਿਸੇ ਕਰੈਕਟਰ ਗੁੱਡ ਕਰਨ ਹੋਣ ਬਾਹਰ ਆਇਆ, 6 ਸਾਲ ਪਲੱਸ ਉਹ ਇਲੈਕਸ਼ਨ ਦਾ ਰਾਈਟ ਉਹਨੂੰ ਲੜਨ ਦਾ ਨਹੀਂ ਹੈ। ਜਦ ਤੱਕ ਬੰਦੇ ਨੂੰ ਸਜ਼ਾ ਨਹੀਂ ਹੁੰਦੀ, ਉਹਨੂੰ ਦੋਸ਼ੀ ਕਰਾਰ ਨਹੀਂ ਦਿੱਤਾ ਜਾਂਦਾ, ਉਹਨੂੰ ਇਨੋਸੈਂਟ ਹੀ ਸਮਝਿਆ ਜਾਂਦਾ। ਇਹ ਕੋਈ ਮਤਲਬ ਨਹੀਂ ਹੈ NSA ਲੱਗਾ ਜਾਂ ਹੋਰ ਕੋਈ ਅਫੈਂਸ ਲੱਗਾ, ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੈ। He or she is having a right to contest the election. Convict ਦਾ ਮਤਲਬ ਤਾਂ ਇਹ ਹੈ, ਜਦ ਤੱਕ ਉਹਨੂੰ ਕਿਸੇ ਹੋਰ ਵੱਡੀ ਅਦਾਲਤ ਤੋਂ ਬਰੀ ਨਹੀਂ ਕੀਤਾ ਜਾਂਦਾ, ਉਹ ਕਨਵਿਕਟਡ ਹੀ ਹੈ। ਉਹਦੇ ਵੀ ਰਾਈਟ ਉੱਦਾਂ ਹੀ ਹੈ, ਉਹ ਇਲੈਕਸ਼ਨ ਨਹੀਂ ਲੜ ਸਕਦਾ ਕਿਉਂਕਿ ਉਹ ਕਨਵਿਕਟਡ ਹੈ, ਉਹਨੂੰ ਕੋਈ ਰਾਈਟ ਨਹੀਂ ਹੈ, ਜਦ ਚਾਹੇ ਉਹ ਅੰਦਰ ਹੈ, ਚਾਹੇ ਉਹ ਬਾਹਰ ਹੈ, ਚਾਹੇ ਉਹ ਬੇਲ ਦੇ ਉੱਤੇ।
ਜੇਲ੍ਹ ਦੇ ਵਿੱਚ ਚੋਣ ਲੜਨ ਦੇ ਨਿਯਮਾਂ ਦੇ ਵਿੱਚ ਸਮੇਂ-ਸਮੇਂ ਸਿਰ ਤਬਦੀਲੀਆਂ ਹੁੰਦੀਆਂ ਰਹਿੰਦੀਆਂ ਨੇ। ਸੁਪਰੀਮ ਕੋਰਟ ਨੇ ਜੁਲਾਈ 2012 ਦੇ ਵਿੱਚ ਇੱਕ ਅਹਿਮ ਫੈਸਲਾ ਸੁਣਾਉਂਦਿਆਂ ਹੋਇਆ ਕਿਹਾ ਸੀ ਕਿ ਕੋਈ ਵੀ ਵਿਅਕਤੀ ਜੇਲ੍ਹ ਦੇ ਵਿੱਚ ਭਾਵੇਂ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਉਹ ਚੋਣ ਨਹੀਂ ਲੜ ਸਕਦਾ। ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਹੀ ਪਾਰਲੀਮੈਂਟ ਦੇ ਵਿੱਚ ਇੱਕ ਨਵਾਂ ਕਾਨੂੰਨ, ਇੱਕ ਨਵਾਂ ਬਿੱਲ ਲਿਆਂਦਾ ਗਿਆ, ਜਿਸ ਦੇ ਮੁਤਾਬਕ ਸ਼ਰਤਾਂ ਰੱਖੀਆਂ ਗਈਆਂ ਅਤੇ ਸ਼ਰਤਾਂ ਦੇ ਮੁਤਾਬਕ ਜੇਲ੍ਹ ਦੇ ਵਿੱਚੋਂ ਵੀ ਕੈਦੀ ਨੂੰ ਨਾਮਜ਼ਦਗੀ ਭਰਨ ਦਾ ਅਧਿਕਾਰ ਮਿਲ ਗਿਆ। ਇਸ ਤੋਂ ਇਲਾਵਾ 1951 ਦੀ ਧਾਰਾ 62 ਦੇ ਮੁਤਾਬਕ ਜੋ ਵਿਅਕਤੀ ਜੇਲ੍ਹ ਦੇ ਵਿੱਚ ਬੰਦ ਹੈ ਜਾਂ ਫਿਰ ਕਾਨੂੰਨ ਦੀ ਹਿਰਾਸਤ ਦੇ ਵਿੱਚ ਹੈ, ਉਹ ਵੀ ਆਪਣੀ ਵੋਟ ਨਹੀਂ ਪਾ ਸਕਦਾ। ਹਾਲਾਂਕਿ 1961 ਦੀ ਧਾਰਾ 18 ਦੇ ਮੁਤਾਬਕ ਜੋ ਲੋਕ ਨਜ਼ਰਬੰਦ ਨੇ ਜਾਂ ਫਿਰ ਕਿਸੇ ਦੀ ਹਿਰਾਸਤ ਦੇ ਵਿੱਚ ਨੇ, ਤਾਂ ਇਹ ਪੋਸਟਲ ਬੈਲਟ ਪੇਪਰ ਦੀ ਵਰਤੋਂ ਕਰਕੇ ਆਪਣੀ ਵੋਟ ਅਤੇ ਆਪਣੇ ਹੱਕ ਦਾ ਇਸਤੇਮਾਲ ਕਰ ਸਕਦੇ ਨੇ। ਤੇ ਇਸ ਸਭ ਦੇ ਬਾਰੇ ਆਮ ਲੋਕ ਕੀ ਸੋਚਦੇ ਨੇ, ਇਹ ਜਾਣਨਾ ਵੀ ਬੇਹੱਦ ਜ਼ਰੂਰੀ ਹੈ।
ਜੋ ਡੈਮੋਕ੍ਰੈਟਿਕ ਰਾਈਟ ਹੈ, ਉਹ ਹਰ ਇੱਕ ਨੂੰ ਹੈ ਕੰਟੈਸਟ ਕਰਨ ਦਾ। ਜਦ ਤੱਕ ਉਹਨੂੰ ਸਜ਼ਾ ਨਹੀਂ ਹੈ ਬੰਦੇ ਨੂੰ ਤੇ ਉਹ ਇਨੋਸੈਂਟ ਹੈ, ਉਹਨੂੰ ਰਾਈਟ ਹੈ ਵੋਟ ਕਰਨ ਦਾ, ਕਾਸਟ ਕਰਨ ਦਾ ਵੀ। ਪਰ ਜੇ ਉਹ ਮਤਲਬ ਨਹੀਂ ਕਰ ਸਕਦਾ, ਨਹੀਂ ਜਾ ਸਕਦਾ ਜੇਲ੍ਹੋਂ ਬਾਹਰ, ਫਿਰ ਥੋੜ੍ਹਾ ਡਿਫੀਕਲਟ ਹੈ ਸਭ ਲਈ, ਗੌਰਮੈਂਟ ਲਈ ਵੀ ਤੇ ਵੋਟ ਕਾਸਟ ਕਰਨ ਲਈ, ਪਰ ਉਹ ਕੰਟੈਸਟ ਕਰ ਸਕਦਾ।
ਪਰ ਸਰ, ਜਿੱਦਾਂ ਦੇਖਦੇ ਹੋ ਵੀ ਵਿਦੇਸ਼ਾਂ ਦੇ ਵਿੱਚ ਵੀ ਇਹ ਰੂਲ ਹੈਗਾ ਵੀ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਕੋਈ, ਭਾਵੇਂ ਕਿਸੇ ਵੀ ਕੇਸ 'ਚ ਕ੍ਰਿਮੀਨਲ ਹੈ, ਉਹ ਇੱਦਾਂ ਖੜਾ ਹੋ ਸਕਦਾ ਇਲੈਕਸ਼ਨ 'ਚ?
ਆਪਾਂ ਨਹੀਂ ਦੇਖਿਆ ਜੀ ਉੱਥੇ ਕਦੀ ਕਿ ਜਿਹੜਾ ਜਿਹਨੂੰ ਸਜ਼ਾ ਹੋ ਚੁੱਕੀ ਹੈ ਜਾਂ ਜਿਹੜਾ ਅੰਦਰ ਹੈ ਜਿਹੜਾ ਹੈ ਨਾ, ਉਹਨੂੰ ਕਦੀ ਲੜਦਿਆਂ ਨਹੀਂ ਦੇਖਿਆ। ਉੱਥੇ ਤਾਂ ਥੋੜ੍ਹੀ ਜਿਹੀ ਗੱਲ ਹੋਏ ਤੇ ਵੈਸੇ ਆਪ ਹੀ ਕੁਰਸੀ ਛੱਡ ਜਾਂਦੇ ਆ। ਤੁਸੀਂ ਦੇਖਿਆ ਹੀ ਹੈ ਪਿਛਲੇ ਯੂਕੇ ਦੇ ਵਿੱਚ ਹੈ ਨਾ, ਉਹ ਛੋਟੀ ਜਿਹੀ ਗੱਲ ਤੇ ਉਹਨਾਂ ਨੇ ਆਹ ਗੱਲ ਹੋਈ ਤੇ ਉਹਨਾਂ ਨੇ ਬੋਰਿਸ ਜੌਨਸਨ ਨੇ ਕਿਹਾ ਜੀ ਮੈਂ ਛੱਡ ਦੇਣਾ।
ਛੋਟਾ ਮੋਟਾ ਇਲਜ਼ਾਮ ਵੀ ਲੱਗ ਜਾਵੇ, ਛੱਡ ਦਿੰਦੇ ਇਲੈਕਸ਼ਨ।
ਛੋਟਾ ਲੱਗ ਜਾਵੇ ਬਸ ਉਹ ਛੱਡ ਦਿੰਦੇ। ਉਹ ਕਹਿੰਦੇ ਸਾਨੂੰ ਅਸੀਂ ਨਹੀਂ ਹੋਰ ਨਹੀਂ ਅੱਗੇ ਨਹੀਂ।
ਹੂੰ ਹੂੰ
ਬਟ ਇੱਥੇ ਤਾਂ ਫਿਰ ਇੱਥੇ ਤਾਂ ਕੋਈ ਛੱਡਣ ਨੂੰ ਤਿਆਰ ਨਹੀਂ ਹੈ।
ਹੂੰ ਮਤਲਬ ਜੇਲ੍ਹਾਂ 'ਚੋਂ ਵੀ ਲੱਗਦਾ ਵੀ ਚੋਣ ਪ੍ਰਚਾਰ ਇਲੈਕਸ਼ਨ 'ਚ ਉਹ ਵੀ ਕਿਤੇ ਨਾ ਕਿਤੇ ਸ਼ਮੂਲੀਅਤ ਉਹਨਾਂ ਦੀ ਵੀ ਹੁੰਦੀ ਹੈ।
ਤਾਂ ਹਾਂ, ਹਾਂਜੀ, ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ ਹੁੰਦੀ ਹੈ। ਲੋਕਾਂ ਨੂੰ ਅਪੀਲ ਹੈ ਜੀ ਸਾਰੇ ਆਉਣ, ਆਪਣੇ ਵੋਟ ਕਾਸਟ ਕਰਨ, ਬੜੀ ਜ਼ਰੂਰੀ ਹੈ ਇਲੈਕਸ਼ਨ। ਇਹ ਤਾਂ ਹੈ ਨਹੀਂ ਕਿ ਰੋਜ਼-ਰੋਜ਼ ਹੁੰਦੀ ਹੈ, 5 ਸਾਲਾਂ 'ਚ ਇੱਕ ਵਾਰੀ ਹੁੰਦੀ ਹੈ। ਜ਼ਰੂਰ ਕਰਨੀ ਚਾਹੀਦੀ ਹੈ ਔਰ ਜ਼ਰੂਰ ਆਉਣਾ ਚਾਹੀਦਾ ਤਾਂ ਕਿ ਵੋਟ ਪਰਸੈਂਟੇਜ ਵਧੇ। Should be more than 85 to 90%.
ਪਹਿਲਾਂ ਵੀ ਜੇਲ੍ਹ ਦੇ ਵਿੱਚੋਂ ਬੰਦ ਉਮੀਦਵਾਰ ਜਿੱਤ ਚੁੱਕੇ ਨੇ ਅਤੇ ਐਮਪੀ ਬਣ ਚੁੱਕੇ ਨੇ। ਅੰਮ੍ਰਿਤਪਾਲ ਜੇਲ੍ਹ ਦੇ ਵਿੱਚੋਂ ਚੋਣ ਲੜਨ ਵਾਲਾ ਅਜਿਹਾ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ ਤੇ ਪਹਿਲਾ ਮੌਕਾ ਨਹੀਂ ਕਿ ਅੰਮ੍ਰਿਤਪਾਲ ਚੋਣ ਲੜ ਰਿਹਾ। ਇਸ ਤੋਂ ਪਹਿਲਾਂ ਬਹੁਤ ਸਾਰੇ ਉਮੀਦਵਾਰ ਅਜਿਹੇ ਨੇ ਜਿਹੜੇ ਕਿ ਜੇਲ੍ਹ ਦੇ ਵਿੱਚੋਂ ਚੋਣਾਂ ਲੜੇ ਵੀ ਨੇ ਅਤੇ ਜਿੱਤੇ ਵੀ ਨੇ। ਸਭ ਤੋਂ ਪਹਿਲਾਂ ਗੱਲ 1999 ਦੀ ਕਰਦੇ ਹਾਂ, ਜਦੋਂ ਕਿ ਚੋਣਾਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਤਿੰਨ ਸਮਰਥਕ ਜਿਹੜੇ ਜੇਲ੍ਹ ਦੇ ਵਿੱਚ ਬੰਦ ਸਨ, ਵੋਟਾਂ ਲੜੀਆਂ ਅਤੇ ਜਿੱਤ ਹਾਸਲ ਕੀਤੀ। ਉਸ ਵੇਲੇ ਸਿਮਰਨਜੀਤ ਸਿੰਘ ਮਾਨ ਖੁਦ ਤਰਨਤਾਰਨ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ, ਜਦੋਂ ਕਿ ਉਹ ਜੇਲ੍ਹ ਦੇ ਵਿੱਚ ਬੰਦ ਸਨ। ਇਸ ਤੋਂ ਇਲਾਵਾ ਪਟਿਆਲਾ ਤੋਂ ਉਹਨਾਂ ਦੀ ਹੀ ਪਾਰਟੀ ਦੇ ਅਤਿੰਦਰਪਾਲ ਸਿੰਘ ਵੀ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਜਿੱਤ ਚੁੱਕੇ ਨੇ। ਉਦੋਂ ਹੀ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਅਤਿੰਦਰਪਾਲ ਸਿੰਘ ਬੰਦ ਸਨ। ਇਸ ਤੋਂ ਇਲਾਵਾ ਹੋਰ ਵੀ ਅਜਿਹੇ ਕਈ ਉਮੀਦਵਾਰ ਨੇ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਰਹੇ ਅਤੇ ਉਸ ਤੋਂ ਬਾਅਦ ਸਿਆਸਤ ਦੇ ਵਿੱਚ ਆਉਂਦੇ ਨੇ, ਚੋਣਾਂ ਲੜਦੇ ਨੇ ਅਤੇ ਜਿੱਤ ਹਾਸਲ ਕਰਦੇ ਨੇ। ਹੁਣ ਇੱਥੇ ਸਭ ਤੋਂ ਅਹਿਮ ਗੱਲ ਇਹ ਵੇਖਣ ਵਾਲੀ ਹੋਵੇਗੀ ਕਿ ਆਖਰਕਾਰ ਕੀ ਇਸ ਵਾਰ ਜੇਲ੍ਹ ਦੇ ਵਿੱਚੋਂ ਚੋਣ ਲੜ ਰਹੇ ਅੰਮ੍ਰਿਤਪਾਲ ਅਤੇ ਸੰਦੀਪ ਸੰਨੀ ਇਹ ਸੀਟ ਜਿੱਤ ਸਕਣਗੇ, ਕਿ ਹੁਣ ਉਹਨਾਂ ਨੂੰ ਆਪਣੇ ਲੋਕਾਂ ਦਾ ਸਾਥ ਮਿਲੇਗਾ? ਇਹ ਤਾਂ ਹੁਣ 4 ਜੂਨ ਨੂੰ ਹੀ ਪਤਾ ਲੱਗੇਗਾ ਕਿ ਅੰਮ੍ਰਿਤਪਾਲ ਨਾਲ ਲੋਕ ਖੜਨਗੇ ਜਾਂ ਫਿਰ ਪਿੱਛੇ ਹਟਣਗੇ, ਕਿਉਂਕਿ ਇੱਕ ਪਾਸੇ ਨੌਜਵਾਨਾਂ ਦਾ ਹੜ੍ਹ ਅੰਮ੍ਰਿਤਪਾਲ ਦੇ ਨਾਲ ਜਦੋਂ ਵਹੀਰਾਂ ਘੱਤੀਆਂ ਗਈਆਂ ਉਦੋਂ ਵਿਖਾਈ ਦਿੰਦਾ ਸੀ, ਪਰ ਦੂਸਰੇ ਪਾਸੇ ਹੁਣ ਜਿਸ ਤਰੀਕੇ ਨਾਲ ਪਾਰਟੀਆਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਵੀ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਹੁੰਦੇ ਹੋਣਗੇ।
ਹੁਣ ਵੇਖਣਾ ਲਾਜ਼ਮੀ ਹੋਵੇਗਾ ਕਿ ਆਖਰਕਾਰ ਜਿਸ ਤਰੀਕੇ ਨਾਲ ਨੌਜਵਾਨਾਂ ਦੇ ਵੱਲੋਂ ਵਹੀਰਾਂ ਘੱਤ ਕੇ ਅੰਮ੍ਰਿਤਪਾਲ ਦਾ ਸਾਥ ਦਿੱਤਾ ਗਿਆ, ਕਿ ਉਸੇ ਤਰੀਕੇ ਨਾਲ ਇੱਕ ਪਾਸੜ ਵੋਟ ਅੰਮ੍ਰਿਤਪਾਲ ਨੂੰ ਪਵੇਗੀ ਜਾਂ ਫਿਰ ਨਤੀਜੇ ਕੁਝ ਹੋਰ ਆਣਗੇ। ਇਸ ਦਾ ਇੰਤਜ਼ਾਰ ਕਰੋ। ਤੁਸੀਂ ਵੇਖਦੇ ਰਹੋ ETV Bharat ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।
ਸੋ ਜੇਲ੍ਹਾਂ ਦੇ ਵਿੱਚੋਂ ਵੀ ਜਿਹੜੇ ਆ ਉਹ ਉਮੀਦਵਾਰ ਖੜੇ ਹੋ ਰਹੇ ਨੇ। ਨਾਲ ਹੀ ਉਹਨਾਂ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ ਵੋਟ ਕਾਸਟ ਕਰਨ, ਕਿਉਂਕਿ ਸੰਵਿਧਾਨ ਜਿਹੜਾ ਸਾਡਾ ਲੋਕਤੰਤਰ ਉਸ ਦੀ ਖੂਬਸੂਰਤੀ ਹੈ, ਵੋਟ ਕਰਨਾ ਸਭ ਦਾ ਹੱਕ ਹੈ। ਵਰਿੰਦਰ ਸਿੰਘ ਥਿੰਦ, ETV Bharat, Ludhiana.